ਹਾਂਜੀ, ਚੜ੍ਹਦੇ ਵਾਲਿਓ, ਸਤਿ ਸ਼੍ਰੀ ਅਕਾਲ। ਕਿੱਦਾਂ? ਮੈਂ JabbarChaudhary ਤੇ ਅਸੀਂ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰ ਰਹੇ ਹਾਂ ਸਰਬਜੀਤ ਕੌਰ ਦੇ ਹਵਾਲੇ ਦੇ ਨਾਲ। ਅੱਜ ਦੀ ਜਿਹੜੀ ਬੜੀ ਵਿਸ਼ੇਸ਼ ਜਾਣਕਾਰੀ ਸਾਨੂੰ ਮਿਲੀ ਹੈ ਕਿ ਇਹ ਹੋਇਆ ਕਿਵੇਂ, ਮਤਲਬ ਇਹ ਲੋਕੀ ਯਕੀਨ ਨਹੀਂ ਕਰ ਪਾ ਰਹੇ। ਚੜ੍ਹਦੇ ਵਾਲੇ ਤੋਂ ਬੜੇ ਮੈਨੂੰ ਸਵਾਲ ਆ ਰਹੇ ਨੇ ਜੀ ਕਿ ਇਹ ਕਿਸ ਤਰ੍ਹਾਂ ਹੋ ਗਿਆ, ਪੋਸੀਬਲ ਨਹੀਂ ਸੀ, ਉਹਦੇ ਕੋਲ ਵੀਜ਼ਾ ਨਹੀਂ ਸੀ, ਕਾਨੂੰਨ ਸੀ, ਕਿਵੇਂ ਬਦਲ ਗਿਆ, ਕਿਵੇਂ ਉਹਨੂੰ ਛੱਡ ਦਿੱਤਾ ਗਿਆ। ਸਵਾਲ ਵੱਡੇ ਨੇ, ਸਵਾਲ ਵੱਡੇ ਨੇ, ਪਰ ਸਵਾਲਾਂ ਦੇ ਜਵਾਬ ਵੀ ਜ਼ਾਹਿਰ ਹੈ ਨੇ ਤੇ ਜਵਾਬਾਂ ਦੇ ਸਵਾਲ ਤੁਹਾਡੇ ਨੇ ਤੇ ਜਵਾਬ ਮੈਂ ਖੋਜਣੇ ਨੇ। ਮੈਂ ਹੁਣ ਜਵਾਬ ਕੱਲ੍ਹ ਦਾ ਖੋਜ ਰਿਹਾ ਸੀ, ਸਾਰੇ ਵਿਵਸਥਾ ਦੇ ਪਿੱਛੇ ਲੱਗਿਆ ਸੀ, ਪਿੱਛੋਂ ਦੇਖਿਆ, ਕੁਝ ਲੋਕਾਂ ਨਾਲ ਗੱਲ ਕੀਤੀ, ਸੂਤਰਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਮੈਨੂੰ ਬਹੁਤ ਵਿਸ਼ੇਸ਼ ਜਾਣਕਾਰੀਆਂ ਦਿੱਤੀਆਂ ਕਿ ਹੋਇਆ ਕੀ ਸੀ ਪਿੱਛੇ। ਇਸ ਮਹੀਨੇ ਦੇ ਵਿੱਚ ਜਿਹੜਾ ਮਹੀਨਾ ਸਰਬਜੀਤ ਕੌਰ ਸ਼ੈਲਟਰ ਹੋਮ 'ਚ ਰਹੀ ਹੈ, ਉਹਦੇ ਪਿੱਛੇ ਕੀ ਕਰਦਾ ਰਿਹਾ। ਬਾਕੀ ਲੋਕ ਤੇ ਸ਼ਾਂਤ ਹੋ ਕੇ ਇੱਧਰ ਬੈਠ ਗਏ, ਜਿਹੜੇ ਨੇ ਪਟੀਸ਼ਨਾਂ ਕੀਤੀਆਂ ਸੀ ਕਿ ਉਹ ਆਪਣਾ ਕੋਰਟ ਵਿੱਚ ਸੀ, ਕੋਰਟ ਵਿੱਚੋਂ ਤਰੀਕਾਂ ਤਰੂਖਾਂ ਅੱਗੇ ਚਲੀਆਂ ਗਈਆਂ ਇੱਕ ਦੋ ਵਾਰੀ, ਤੇ ਪਿੱਛੇ ਕੀ ਹੁੰਦਾ ਰਿਹਾ, ਬੈਕਗਰਾਉਂਡ ਤੇ ਕੀ ਹੁੰਦਾ ਰਿਹਾ, ਉਹ ਜਾਣਨਾ ਸਾਡੇ ਵਾਸਤੇ ਇਸ ਵਾਸਤੇ ਜ਼ਰੂਰੀ ਹੈ ਤਾਂ ਕਿ ਸਾਡੇ ਕਾਨੂੰਨ ਦੇ ਉੱਤੇ ਸਵਾਲ ਜਿਹੜੇ ਨੇ ਉਹ ਜਵਾਬ ਮਿਲ ਜਾਣ ਉਹਨਾਂ ਦੇ, ਤੇ ਉਹਨਾਂ ਦਾ ਯਾਨੀ ਕਿ ਸਾਨੂੰ ਪਤਾ ਲੱਗ ਜਾਏ, ਪਤਾ ਲੱਗ ਜਾਏ ਕਿ ਜਿਹੜਾ ਐਵੇਂ ਹੀ ਇੱਕ ਦਿਨ ਉੱਠ ਕੇ ਤੇ ਉਹਦਾ ਵਕੀਲ ਉਹਨੂੰ ਗੱਡੀ 'ਚ ਬਿਠਾ ਕੇ ਤੇ ਆਪਣਾ ਉਹ ਨਹੀਂ ਲੈ ਗਿਆ ਘਰ ਨਾਸਰ ਆਪਣੇ, ਇਹਦੇ ਪਿੱਛੇ ਵੀ ਇੱਕ ਸੰਘਰਸ਼, ਇੱਕ ਕਹਾਣੀ ਹੈਗੀ। ਇਹ ਤੁਸੀਂ ਆਪਣਾ ਚੂੰਕਿ ਚੈਨਲ ਜਿਹੜਾ ਉਹ ਸਾਂਝ ਦਾ, ਅਸੀਂ ਇੱਕ ਦੂਸਰੇ ਦੇ ਇੱਕ ਦੂਸਰੇ ਨੂੰ ਕੰਸੋਲ ਕਰਨਾ, ਅਸੀਂ ਪਾੜਿਆਂ ਦੀ ਗੱਲ ਨਹੀਂ ਕਰਨੀ, ਇੱਕ ਇੱਕ ਹੋਣ ਦੀ ਗੱਲ ਕਰਨੀ ਹੈ। ਔਰ ਤੁਹਾਡੇ ਜਿਹੜੇ ਡਰ ਨੇ, ਪ੍ਰੋਬਲਮ ਜਿਹੜੀ ਤੁਸੀਂ, ਬੜੇ ਜੈਨੂਇਨ ਸਵਾਲ ਨੇ ਤੁਹਾਡੇ, ਮੇਰੀਆਂ ਮਾਵਾਂ ਭੈਣਾਂ ਦੇ ਬੜੇ ਸਵਾਲ ਨੇ, ਬੜੇ ਡਰ ਨੇ ਉਹਨਾਂ ਦੇ। ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਇਹਦੇ ਵਾਸਤੇ ਇੱਕ ਇੰਡੀਪੈਂਡੈਂਟ ਇੱਕ ਅਲੱਗਾ ਵੀਡੀਓ ਬਣਾਵਾਂਗਾ, ਉਹ ਆਪਾਂ ਗੱਲ ਕਰਾਂਗੇ ਅੱਗੇ, ਕੱਲ੍ਹ ਗੱਲ ਕਰ ਲੈਂਦੇ ਉੱਤੇ। ਸਾਡੀ ਆਪਣਾ ਕੁਝ ਇੰਟਰਵਿਊਜ਼ ਵੀ ਨੇ ਚੜ੍ਹਦੇ ਵੱਲੋਂ, ਉਹ ਵੀ ਅਸੀਂ ਕਰਨੇ ਨੇ। ਦੂਸਰਾ, ਇਹ ਤੁਸੀਂ ਚੈਨਲ ਅੱਗੇ ਸਬਸਕ੍ਰਾਈਬ ਨਹੀਂ ਕੀਤਾ ਤੇ ਕਰ ਲਓ ਯਾਰ, ਕਦੋਂ ਕਰੋਗੇ? ਕਰ ਲਓ ਚੈਨਲ ਸਬਸਕ੍ਰਾਈਬ ਤੇ ਨਾਲੇ ਆਪਣਾ ਘੰਟੀ ਦਾ ਬਟਨ ਵੀ ਦੱਬ ਲੈਣਾ ਤਾਂ ਕਿ ਤੁਹਾਡੇ ਕੋਲ ਜਾਣਕਾਰੀਆਂ ਮਿਲਦੇ ਰਹਿਣ ਲਹਿੰਦੇ ਵੱਲੋਂ। ਆਪਾਂ ਗੱਲ ਪਿਆਰ ਦੀ ਕਰਨੀ ਹੈ, ਸਾਂਝ ਦੀ ਕਰਨੀ ਹੈ, ਗੱਲ ਗੁਰੂਆਂ ਦੀ ਕਰਨੀ ਹੈ ਤੇ ਗੁਰੂਆਂ ਦੀ ਧਰਤੀ ਦੀ ਕਰਨੀ ਹੈ। ਇਸ ਵਾਸਤੇ ਸਾਡੇ ਕੋਲ ਕੋਈ ਨਫ਼ਰਤ ਨਹੀਂ, ਕੋਈ ਕੋਈ ਨਿਰਾਸ਼ਾ ਨਹੀਂ, ਕੋਈ ਗੁੱਸਾ ਨਹੀਂ, ਕੋਈ ਗਿਲਾ ਨਹੀਂ। ਹਾਂ, ਇਹ ਜਿਹੜਾ ਕੰਮ ਹੋਇਆ ਸਰਬਜੀਤ ਵਾਲਾ, ਇਹਦੇ ਇਹਦੇ ਤੇ ਕੋਈ ਬਹੁਤ ਕੋਈ ਚੰਗਾ ਕੋਈ ਰੇਟ ਨਹੀਂ ਕਰ ਰਿਹਾ ਕੋਈ ਵੀ, ਕੋਈ ਕੋਈ ਵੀ ਚੰਗਾ ਨਹੀਂ ਕਰ ਰਿਹਾ। ਔਰ ਜਿਵੇਂ ਹੁਣ ਉਹ ਮੀਡੀਆ ਦੇ ਸਾਹਮਣੇ ਆਈ, ਹੱਥਾਂ ਤੇ ਮਹਿੰਦੀ ਲਾਈ, ਉਸ ਤੋਂ ਬਾਅਦ ਕਿਹਾ ਜੀ ਕਿ ਬਸ ਮੈਂ ਹੁਣ ਜਿਹੜੀ ਨਾ ਦੁਨੀਆ ਤੇ ਆ ਗਈ ਹਾਂ, ਦੂਸਰਾ ਜਨਮ ਹੋ ਗਿਆ ਉਹਦਾ, ਹੈਂ, ਤੇ ਸਭ ਕੁਸ਼ਲ ਮੰਗਲ ਹੈ। ਉਹ ਉਹਦੇ ਜਜ਼ਬਾਤ ਨੇ, ਉਹਨੂੰ ਜਿਵੇਂ ਜਿਵੇਂ ਦੱਸਿਆ ਜਾ ਰਿਹਾ, ਜਿਵੇਂ ਜਿਵੇਂ ਕਿਹਾ ਜਾ ਰਿਹਾ, ਉਹ ਉਹਨੂੰ ਉਹ ਫੀਲ ਕਰ ਰਹੀ। ਕੱਲ੍ਹ ਨੂੰ ਜਦੋਂ ਰਿਐਲਿਟੀ ਤਲਖ ਹਾਰਸ਼ ਰਿਐਲਿਟੀ ਦਾ ਜਦੋਂ ਜਦੋਂ ਸਾਹਮਣਾ ਹੋਏਗਾ ਤੇ ਫਿਰ ਉਹੀ ਯਾਦ ਕਰੇਗੀ ਪਿਛਲੇ ਆਪਣੇ ਪਿਛਲੇ ਪਰਿਵਾਰ ਨੂੰ, ਤੇ ਫਿਰ ਤੁਹਾਨੂੰ ਜਿਹੜੀਆਂ ਆਪਣਾ ਉਹ ਮੁਮਕਨ ਹੈ ਉਸ ਤਰ੍ਹਾਂ ਦੀਆਂ ਕਾਲਾਂ ਫਿਰ ਤੁਹਾਨੂੰ ਮਿਲਣ, ਫਿਰ ਸੁਣਾਈ ਦੇਣ ਕਿ ਮੈਂ ਬੜੀ ਤੰਗ ਆ ਇੱਥੋਂ, ਮੈਂ ਅਮਰੂਦ ਤੋੜਨ ਤੇ ਦਿਹਾੜੀ ਕਰਦੀ ਹਾਂ ਤੇ ਮੈਂ ਇੱਥੇ ਮੈਨੂੰ ਮਾਰਦੇ ਕੁੱਟਦੇ ਨੇ, ਮੇਰੇ ਕੋਲ ਪੈਸੇ ਕੋਈ ਨਹੀਂ। ਮਾਈਟ ਬੀ, ਕਿਉਂਕਿ ਪਹਿਲੇ ਵੀ ਯਾਨੀ ਕਿ ਜਦੋਂ ਹੋਇਆ ਇਸੇ ਤਰ੍ਹਾਂ ਦੇ ਮਾਮਲਾਤ ਹੋਏ, ਜਦੋਂ ਇਨਸਾਨੀ ਨੇਚਰ ਹੈਗੀ, ਇਨਸਾਨੀ ਨੇਚਰ ਹੈਗੀ। ਤੁਸੀਂ ਵੀ ਸਮਝਦੇ ਹੋ, ਪੰਜਾਬੀਆਂ ਦੀ ਕੋਈ ਅਲੱਗ ਨੇਚਰ ਨਹੀਂ, ਹਿਊਮਨ ਨੇਚਰ ਹੈਗੀ ਕਿ ਜਦੋਂ ਇਨਸਾਨ ਦੇ ਸਾਹਮਣੇ ਉਹਦੇ ਸਰਾਊਂਡਿੰਗ ਦੇ ਵਿੱਚ ਸੌਖਾ ਵੇਲਾ ਹੋਵੇ, ਖੁਸ਼ੀਆਂ ਹੋਣ, ਸਭ ਠੀਕ ਹੋਵੇ, ਤੇ ਉਦੋਂ ਇਨਸਾਨ ਨੂੰ ਜਿਹੜਾ ਆਪਣਾ ਉਹ ਭੁੱਲ ਭੁਲਾ ਜਾਂਦਾ ਰਿਸ਼ਤੇਦਾਰ ਇੱਧਰ ਉੱਧਰ ਦੂਰਦਾਰ ਹੈ। ਪਰ ਜਦੋਂ ਇਨਸਾਨ ਦੇ ਉੱਤੇ ਔਖਾ ਵੇਲਾ ਆਉਂਦਾ, ਸਰਾਊਂਡਿੰਗ ਦੇ ਵਿੱਚ ਖੁਸ਼ੀਆਂ ਨਾ ਹੋਣ, ਪ੍ਰੋਬਲਮ ਹੋਣ, ਮੁਸ਼ਕਲ ਹੋਵੇ, ਸੰਘਰਸ਼ ਕਰਨਾ ਪਵੇ ਜ਼ਿੰਦਗੀ ਵਾਸਤੇ, ਮਿਹਨਤ ਕਰਨੀ ਪਵੇ ਜਾਂ ਔਖਾ ਹੋ ਜਾਏ ਕੰਮ, ਤੇ ਫਿਰ ਇਨਸਾਨ ਨੂੰ ਆਪਣੇ ਮਾਪਿਓ ਯਾਦ ਆਉਂਦੇ, ਆਪਣਾ ਪਰਿਵਾਰ ਯਾਦ ਆਉਂਦਾ। ਤੇ ਉਹ ਘੜੀਆਂ ਹੁੰਦੀਆਂ ਜਦੋਂ ਜਿਹੜੀਆਂ ਤੁਸੀਂ ਕਾਲਾਂ ਸੁਣੀਆਂ ਸਰਬਜੀਤ ਦੀਆਂ ਕਿ ਜਨਾਬ ਮੈਨੂੰ ਮੈਂ ਲੈ ਜਾਓ ਮੈਨੂੰ ਮੈਂ ਇੱਥੋਂ, ਤੇ ਹੁਣ ਜਿਹੜੀ ਆਪਣਾ ਉਹਨੂੰ ਕਿਹਾ ਗਿਆ ਕਿ ਨਹੀਂ ਸਭ ਠੀਕ ਹੈ। ਅੱਛਾ, ਅਸੀਂ ਆਪਾਂ ਗੱਲ ਕਰਨੀ ਕਿ ਇਹ ਉਹਦਾ ਜਿਹੜਾ ਮਾਈਂਡ ਸੈਟ ਸੀ ਉਹ ਹੋਇਆ ਕਿਵੇਂ, ਬਦਲਿਆ ਕਿਵੇਂ ਜਾਂ ਬਦਲਾਇਆ ਕਿਵੇਂ, ਜਾਂ ਉਹ ਕਿਉਂ ਨਹੀਂ ਗਈ, ਵਾਹਗਾ ਬਾਰਡਰ ਤੋਂ ਕਿਸ ਤਰ੍ਹਾਂ ਮੁੜ ਕੇ ਆ ਗਈ, ਤੇ ਵਾਹਗਾ ਬਾਰਡਰ ਤੋਂ ਆ ਕੇ ਤੇ ਆਪਣਾ ਜਿਹੜੀ ਉਹਦੇ ਘਰ ਜਾਣ ਤੱਕ ਇਹਦੇ ਦਰਮਿਆਨ ਕੀ ਹੁੰਦਾ ਰਿਹਾ, ਆਪਾਂ ਦਰਅਸਲ ਤੁਹਾਨੂੰ ਅੱਜ ਇਹ ਕਹਾਣੀ ਸੁਣਾਉਣੀ। ਉਸ ਤੋਂ ਪਹਿਲੇ ਮੈਂ ਦੇਖਦਾ ਪਿਆ, ਤੁਹਾਨੂੰ ਦੱਸਿਆ ਸੀ ਪਿਛਲੀ ਵਾਰੀ ਕਿ ਜਦੋਂ ਬਸੰਤ ਸੀ ਪਿਛਲੇ ਐਤਵਾਰ ਲਾਹੌਰ ਵਿੱਚ, ਤੇ ਇੱਥੋਂ ਪਤੰਗਾਂ ਪਤੰਗਾਂ ਉੜ ਕੇ ਜਿਹੜੀਆਂ ਸੀ ਕੱਟੀਆਂ ਕਟਾਈਆਂ ਪਤੰਗਾਂ ਜਿਹੜੀਆਂ ਸੀ ਉਹ ਬਾਰਡਰੋਂ ਪਾਰ ਚਲੀਆਂ ਗਈਆਂ, ਚੜ੍ਹਦੇ ਵੱਲ ਚਲੀਆਂ ਗਈਆਂ, ਤੇ ਚੜ੍ਹਦੇ ਵਾਲੇ ਨੇ ਜਨਾਬ ਬੜੇ ਪਿਆਰ ਦੇ ਨਾਲ ਉਤਸ਼ਾਹ ਦਿਖਾਈ ਤੇ ਉਹਨੂੰ ਉੱਥੋਂ ਲੈ ਕੇ ਉਡਾਇਆ। ਅੱਛਾ, ਉਸ ਤੋਂ ਬਾਅਦ ਮੈਂ ਦੇਖਿਆ ਇੱਕ ਹੋਰ ਪਤੰਗ ਵੀ ਸੀ, ਇੱਕ ਹੋਰ ਪਤੰਗ ਸੀ, ਉਹ ਵੀ ਇੱਥੋਂ ਜ਼ਾਹਿਰ ਪਾਕਿਸਤਾਨ ਵੱਲੋਂ ਗਈ ਸੀ, ਉੱਥੇ ਪਾਕਿਸਤਾਨ ਦਾ ਝੰਡਾ ਬਣਿਆ ਹੋਇਆ, ਮਤਲਬ ਪੂਰੀ ਪਤੰਗ ਹੀ ਪਾਕਿਸਤਾਨ ਦਾ ਫਲੈਗ ਹੈਗਾ। ਤੇ ਮੈਂ ਦੇਖਿਆ ਕਿ ਉਹ ਵੀ ਕਿਸੇ ਨੇ ਉੱਥੇ, ਮੈਂ ਤੇ ਬੜਾ ਬੜਾ ਆਪਣਾ ਪ੍ਰਭਾਵਿਤ ਹੋਇਆ ਕਿ ਸਾਡੇ ਜਿਹੜੀ ਵੀਰਾਂ ਦੀ ਵਾਕਈ ਜਿਹੜੀ ਸਾਂਝ ਪਿਆਰ ਮੁਹੱਬਤ ਪਾਕਿਸਤਾਨ ਦੇ ਨਾਲ, ਗੁਰੂਆਂ ਦਾ ਕਰਕੇ, ਗੁਰੂਆਂ ਦੀ ਧਰਤੀ ਦਾ ਕਰਕੇ, ਕਿਉਂਕਿ ਅਸੀਂ ਰਾਖੇ ਗੁਰੂਆਂ ਦੀ ਧਰਤੀ ਦੇ, ਤੇ ਉਹਦੇ ਵਿੱਚ ਆਪਣਾ ਪਾਕਿਸਤਾਨ ਦੇ ਝੰਡੇ ਵਾਲੀ ਜਿਹੜੀ ਪਤੰਗ ਸੀ ਉਹਨੂੰ ਵੀ ਸਤਿਕਾਰ ਦਿੱਤਾ। ਇਹ ਤੁਸੀਂ ਤਸਵੀਰਾਂ ਦੇਖਦੇ ਪਏ ਹੋ ਕਿ ਪਾਕਿਸਤਾਨ ਦੇ ਝੰਡੇ ਵਾਲੀ ਜਿਹੜੀ ਸੀ ਉਹਨੂੰ ਫੜ ਕੇ ਮੋਟਰਸਾਈਕਲ ਤੇ ਬਿਠਾ ਕੇ ਜਿਹੜਾ ਨਾ ਉਹ ਲੈ ਕੇ ਜਾ ਰਹੇ ਨੇ, ਉਸ ਤੋਂ ਬਾਅਦ ਫਿਰ ਉਹਨੂੰ ਉਡਾ ਰਹੇ ਨੇ। ਇਹ ਇਹ ਹੈ ਸਤਿਕਾਰ ਮਾਣ, ਇਹ ਹੈ ਸਤਿਕਾਰ, ਇਹ ਹੈ ਰਿਸ਼ਤਾ, ਇਹ ਹੈ ਸਾਂਝ ਪੰਜਾਬਾਂ ਦੋਵਾਂ ਦੀ। ਇਹ ਹੈ ਚੜ੍ਹਦੇ ਤੇ ਲਹਿੰਦੇ Punjab ਦਾ ਅਸਲ ਸਾਂਝ, ਅਸਲ ਸਾਂਝ। ਬਾਕੀ ਬਾਕੀ ਮਾਮਲਾ ਜਿਹੜੇ ਨੇ ਤਾਲੁਕਾਤ ਹਿੰਦੁਸਤਾਨ ਦੇ ਨਾਲ, ਪਾਕਿਸਤਾਨ ਦੇ ਨਾਲ, ਉਹ ਮਾੜੇ ਨੇ, ਉਹਦੇ 'ਚ ਜੰਗਾਂ ਵੀ ਆ, ਉਹਦੇ 'ਚ ਹੋਰ ਵੀ ਨਫ਼ਰਤਾਂ ਦਾ ਬਹੁਤ ਕੁਛ ਹੈ। ਲੇਕਿਨ ਚਲੋ ਇਹ ਚੀਜ਼ਾਂ ਦੇਸ਼ਾਂ ਦੀਆਂ ਪ੍ਰੋਬਲਮਸ ਮਜਬੂਰੀਆਂ ਹੋਣਗੀਆਂ। ਆਪਾਂ ਜ਼ਰਾ ਆਪਣੀ ਸਾਂਝ ਦੀ ਗੱਲ ਕਰਦੇ, ਸਾਡੀ ਸਾਂਝ ਜਿਹੜੀ ਆਪਣਾ ਉਹ ਉਹ ਗੁਰੂਆਂ ਦੀ ਸਾਂਝ ਹੈ, ਆਪਣੇ ਸੱਭਿਆਚਾਰ ਦੀ ਸਾਂਝ ਹੈ, ਆਪਣੀ ਜਿਹੜੀ ਮਾਂ ਬੋਲੀ ਦੀ ਸਾਂਝ ਹੈ, ਲੈਂਗੁਏਜ ਹੈਗੀ ਇੱਕ, ਠੀਕ ਹੈ। ਧਰਮ ਆਪਣੇ ਵੱਖ-ਵੱਖ ਨੇ, ਹਰ ਕਿਸੇ ਨੂੰ ਆਜ਼ਾਦੀ ਹੈ, ਆਪਣੇ ਆਪਣੇ ਧਰਮ ਰੱਖੋ, ਆਪਣੇ ਪ੍ਰੈਕਟਿਸ ਕਰੋ, ਰਿਲੀਜੀਅਸ ਬਲੀਫ ਜਿਹੜੇ ਮਰਜ਼ੀ ਰੱਖੋ, ਤੇ ਆਪਾਂ ਉਧਰ ਤੇ ਜਾਣਾ ਹੀ ਨਹੀਂ, ਉਹ ਸਾਡੇ ਹਰ ਬੰਦੇ ਦਾ ਪਰਸਨਲ ਮੈਟਰ ਹੈਗਾ। ਬਾਕੀ ਸਾਡੀ ਸਾਂਝ ਹੈ, ਅਸੀਂ ਇੱਕੋ ਜਿਹੇ ਰੋਟੀ ਪਾਣੀ ਖਾਣ ਦੇ ਹੈ, ਢਾਬਿਆਂ ਤੇ ਰੋਟੀਆਂ ਖਾਣ ਵਾਲੇ ਅਸੀਂ, ਤੇ ਬਾਕੀ ਹੋਰ ਵੀ ਕੰਮ ਕਰ ਕਰ ਕੁਰ ਲੈਂਦੇ ਨੇ। ਤੇ ਸਾਡੀ ਸਾਂਝ ਜਿਹੜੀ ਸੱਭਿਆਚਾਰ ਦੀ ਹੈਗੀ ਹੈ, ਕਲਚਰ ਹੈਗਾ, ਪਿਆਰ ਹੈਗਾ, ਅਸੀਂ ਇਹਦੇ ਤੇ ਗੱਲਬਾਤ ਕਰਦੇ ਰਵਾਂਗੇ। ਤੇ ਇਸ ਤਰ੍ਹਾਂ ਦੇ ਜਿਹੜੇ ਜਿਹੜੀਆਂ ਲੋਕੇ ਨੇ, ਇਹ ਜਿਹੜੀਆਂ ਕੁੜੀਆਂ ਆਪਣਾ Sarabjit Kaur ਵਰਗੀਆਂ, ਇਹ ਜਿਹੜੇ ਮਾੜੇ ਵੇਲੇ ਦੀ ਘੜੀ, ਮਾੜੇ ਵੇਲੇ ਦੀ ਪੈਦਾਇਸ਼ਾਂ ਨੇ ਕਹਿੰਦੇ ਨੇ, ਹੋ ਜਾਂਦਾ ਕੰਮ ਕੰਮ ਆ ਕੋਈ। ਅੱਛਾ, ਉਹਦੇ ਤੇ ਕਿਉਂਕਿ ਹੁਣ ਇਹਦੇ ਤੇ ਇਲਜ਼ਾਮ ਇਹ ਵੀ ਹੈਗਾ ਕਿ ਜਨਾਬ ਇਹਨੇ ਪਿੱਛੇ ਕੰਡੇ ਬੀਜ ਦਿੱਤੇ ਨੇ ਤੇ ਪਿੱਛੇ ਸਾਰਾ ਕੁਝ, ਉੱਤੇ ਆਪਾਂ ਗੱਲ ਜਿਹੜੀ ਨੇ ਆਪਾਂ ਕੱਲ ਕਰਾਂਗੇ। ਅੱਜ ਆਪਾਂ ਗੱਲ ਕਰਨੀ ਹੈ। ਅੱਛਾ, ਜਦੋਂ ਇਹਨੂੰ Sarabjit Kaur ਨੂੰ ਜਦੋਂ ਲੈ ਗਏ, ਪਹਿਲੇ ਤੱਤੇ ਘਾਹ ਹੀ ਲੈ ਗਏ ਨਾ ਫੜ ਕੇ, ਜਦੋਂ ਆਇਆ ਉਹਨੂੰ ਫੜ ਕੇ ਤੱਤੇ ਘਾਹ ਫੜਿਆ ਉਹਨਾਂ ਨੇ ਜਨਾਬ, ਉਹਨੂੰ ਕਿਹਾ ਜੀ ਜਾ ਕੇ ਉਹਨੂੰ ਛੱਡ ਆਓ। ਵਾਹਗੇ ਬਾਰਡਰ ਤੇ ਲੈ ਗਏ। ਵਾਹਗੇ ਬਾਰਡਰ ਦੇ ਉੱਤੇ ਜਦੋਂ ਛੱਡਣ ਲੱਗੇ ਤਾਂ ਉਸ ਤੋਂ ਬਾਅਦ ਦੋ ਚੀਜ਼ਾਂ ਸਾਹਮਣੇ ਆਈਆਂ। ਇੱਕ ਤੇ ਇੱਕ ਤੇ ਜਿਹੜਾ ਸੀ ਆਪਣਾ ਇਹਦੇ ਕੋਲ ਕਾਗਜ਼ ਪੱਤਰ ਸੀ, ਉਹ ਬਣਨਾ ਸੀ, ਆਊਟ ਪਾਸ ਬਣਨਾ ਸੀ, ਉਹਦੇ ਵਾਸਤੇ ਇਸਲਾਮਾਬਾਦ ਦਾ ਸਾਰਾ ਕੰਮ ਸੀ, ਲਾਹੌਰ ਵਾਲਿਆਂ ਦਾ ਕੰਮ ਨਹੀਂ ਸੀ, ਕਿਉਂਕਿ ਜ਼ਰਾ ਕੇਂਦਰ ਮਿਨਿਸਟਰੀਆਂ ਦਾ ਕੰਮ। ਇੱਕ ਤੇ ਉਹ ਬਣ ਗਏ, ਚਲੋ ਜੀ ਉਹ ਬਣਾ ਲਓ, ਉੱਥੇ ਵਾਸਤੇ ਇੰਤਜ਼ਾਰ ਕੀਤਾ। ਉਸ ਤੋਂ ਬਾਅਦ ਸਰਬਜੀਤ ਨੇ ਉੱਥੇ ਕਿਹਾ, ਇਹਨੇ ਮੌਕਫ ਅਪਣਾਇਆ, ਇਹਨੇ ਕਿਹਾ ਜੀ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਜਾਣਦੇ ਬੁੱਝਦਿਆਂ ਹੋਇਆਂ ਮੈਨੂੰ ਮੌਤ ਦੇ ਮੂੰਹ 'ਚ ਸੁੱਟ ਦਿਓ, ਮੈਨੂੰ ਖੂਹ 'ਚ ਧੱਕਾ ਦੇਣ ਲੱਗੇ। ਉਹਨੇ ਕਿਹਾ ਜੀ ਕੀ ਮਤਲਬ? ਉਹਨੇ ਕਿਹਾ ਜੀ ਕਿ ਮੈਂ ਧਰਮ ਪਰਿਵਰਤਨ ਕੀਤਾ ਤੇ ਮੇਰੇ ਇਸ ਧਰਮ ਨੂੰ ਜਿਹੜਾ ਉਹ ਚੜ੍ਹਦੇ ਵਾਲੇ ਪਾਸੇ ਜਿਹੜਾ ਨਾ ਕਿਸੇ ਨੇ ਕਬੂਲ ਨਹੀਂ ਕਰਨਾ, ਤੇ ਉਹਨਾਂ ਨੇ ਮੈਨੂੰ ਜਾਂਦਿਆਂ ਹੀ ਮਾਰ ਦੇਣਾ, ਮੈਨੂੰ ਵੱਢ ਦੇਣਾ, ਇਹ ਉਹਦੇ ਅਲਫਾਜ਼ ਸਨ। ਅੱਛਾ, ਇਸ ਤੋਂ ਬਾਅਦ ਇਹਨਾਂ ਨੇ ਕਿਹਾ ਜੀ ਚਲੋ ਥੋੜਾ ਜਿਹਾ ਦੇਖ ਲੈਂਦੇ ਹਾਂ। ਹਕੂਮਤ ਨੇ ਇਹਨੂੰ ਫੜ ਕੇ ਕਿ ਤੁਸੀਂ ਸ਼ੈਲਟਰ ਹੋਮ 'ਚ ਰੱਖ ਲਓ। ਤੇ ਦੂਸਰਾ ਉਹਨੇ ਕਿਹਾ ਜੀ ਕਿ ਇਸ ਤਰ੍ਹਾਂ ਤੇ ਨਹੀਂ ਨਾ ਹੋਣਾ ਕਿ ਤੁਸੀਂ ਜਨਾਬ ਆਪਣਾ ਕਰੋ। ਫਿਰ ਜਦੋਂ ਉਹ ਸ਼ੈਲਟਰ ਹੋਮ 'ਚ ਚਲੀ ਗਈ, ਪਿੱਛੇ ਨਾਸਰ ਤੇ ਉਹਦੇ ਵਕੀਲ ਜਿਹੜੇ ਨੇ ਪਾਸ਼ਾ ਸਾਹਿਬ, ਇਹਨਾਂ ਨੇ ਉਹਦੇ ਵਾਸਤੇ ਲੀਗਲ ਬੈਟਲ ਸ਼ੁਰੂ ਕਰ ਦਿੱਤੀ। ਹੁਣ ਦੇਖੋ, ਥੋੜਾ ਸਾਫ਼ ਸਮਝਣਾ ਕਿ ਅਗਰ ਤੇ ਇੱਥੇ ਇੱਕ ਹੀ ਯਾਨੀ ਕਿ ਮੈਟਰ ਹੁੰਦਾ, ਕਰਨੈਲ ਵੀ ਪਾਕਿਸਤਾਨ ਦਾ ਰਹਿਣ ਵਾਲਾ ਹੁੰਦਾ ਜਾਂ ਉਹ ਪਾਕਿਸਤਾਨ ਹੁੰਦਾ, ਤੇ ਫਿਰ ਉਹ ਵਿਗਰਸਲੀ ਇਕੁਅਲੀ ਲੀਗਲ ਫਰੰਟ ਦੇ ਉੱਤੇ ਉਹ ਵੀ ਲੜਦਾ ਆਪਣਾ। ਉਹ ਚੂੰਕਿ ਹੈ ਨਹੀਂ ਸੀ, ਉਹ ਉੱਥੇ ਬੈਠਾ ਸੀ ਤੇ ਉਹਨੂੰ ਫੋਨ ਕਰਕੇ ਯਕੀਨ ਦਿਵਾਇਆ ਹੋਇਆ ਸੀ ਕਿ ਮੈਂ ਇੱਥੇ ਤੰਗ ਆ, ਮੈਨੂੰ ਤੂੰ ਲੈ ਜਾ। ਉਹ ਇਸ ਚੱਕਰ 'ਚ ਜਿਹੜਾ ਸੀ ਆਪਣਾ ਉਹਨੇ ਸੰਘਰਸ਼ ਕੀਤਾ, ਉਹਨੇ ਕੁਝ ਕੋਸ਼ਿਸ਼ ਕੀਤੀ ਇੱਥੇ ਲੋਕਾਂ ਨੂੰ, ਕਿਸੇ ਗੱਲਬਾਤ ਕੀਤੀ ਵਕੀਲਾਂ ਦੇ ਨਾਲ, ਉਹਨੇ ਕੀਤਾ ਆਪਣੇ ਹਿਸਾਬ ਦੇ ਨਾਲ। ਪਰ ਇਹ ਜਿਹੜੇ ਸੀ ਆਪਣਾ ਜਿਹੜਾ ਦੂਸਰਾ ਪਾਸਾ ਸੀ ਸਰਬਜੀਤ ਵਾਲਾ, ਤੇ ਇਹ ਜਿਹੜੇ ਇਹਦਾ ਜਿਹੜਾ ਵਕੀਲ ਤੇ ਇਹਦਾ ਜਿਹੜਾ ਬ- ਬੰਦਾ ਨਾਸਰ ਹੁਸੈਨ, ਉਹਨਾਂ ਨੇ ਲਿਖਤ ਪੜਤ ਕਰਕੇ ਲੀਗਲ ਪਟੀਸ਼ਨ ਦਾਇਰ ਕਰ ਦਿੱਤੀ ਪਾਕਿਸਤਾਨੀ ਜਿਹੜੀ ਹੋਮ ਮਿਨਿਸਟਰੀ ਹੈ Punjab ਦੀ, ਤੇ ਉਹਨਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਜੀ ਕਿ ਇਹ ਸਟੇਟਮੈਂਟ ਦਿੱਤੀ Sarabjit Kaur ਦਾ, ਬੜਾ ਵਾਈਟਲ ਕਿਸਮ ਦਾ ਸਟੇਟਮੈਂਟ ਆਇਆ। ਉਹਨੇ ਕਿਹਾ ਜੀ ਕਿ ਮੈਂ ਅਗਰ ਵਾਪਸ ਬਾਰਡਰ ਪਾਰ ਜਾਨੀ ਹੈ, ਮੈਂ ਅਗਰ ਵਾਪਸ ਚੜ੍ਹਦੇ ਜਾਨੀ ਆ ਤੇ ਜਾਂਦਿਆਂ ਹੀ ਇੱਕ ਤੇ ਜਾਂ ਤੇ ਉਹਨਾਂ ਨੇ ਮੈਨੂੰ ਮਾਰ ਦੇਣਾ, ਅਗਰ ਮੈਨੂੰ ਨਾ ਵੀ ਮਾਰਿਆ, ਮੈਂ ਬਚ ਵੀ ਗਈ, ਜੇਲ੍ਹ 'ਚ ਸੁੱਟ ਦੇਣਗੇ, ਚਲੋ ਉਹ ਵੀ ਠੀਕ ਹੈ, ਹੋ ਜਾਏਗਾ। ਪਰ ਜਦੋਂ ਇੱਥੇ ਗੱਲ ਆਈ, ਉਹਨੇ ਕਿਹਾ ਜੀ ਕਿ ਅਗਰ ਮੈਂ ਉੱਥੇ ਜਾਵਾਂਗੀ ਤੇ ਮੈਨੂੰ ਉਹਨਾਂ ਨੇ ਕਹਿਣਾ ਤੂੰ ਦੁਬਾਰਾ ਸਿੱਖੀ 'ਚ ਕਨਵਰਟ ਹੋ ਜਾ, ਤੇ ਮੈਂ ਨਹੀਂ ਹੋਣਾ ਜੀ ਉਹ। ਮੈਂ ਹੁਣ ਆਪਣਾ ਇੱਕ ਮਜ਼ਹਬ ਜਿਹੜਾ ਰੱਖ ਲਿਆ, ਮੈਨੂੰ ਦੁਬਾਰਾ ਉੱਥੇ ਉਸ ਸੁਸਾਇਟੀ ਵਿੱਚ ਜਾ ਕੇ ਦੁਬਾਰਾ ਸਿੱਖੀ 'ਚ ਜਾਣ 'ਚ ਮਜਬੂਰ ਕੀਤਾ ਜਾ ਸਕਦਾ। ਇਹ ਅਜ਼ੰਪਸ਼ਨਸ, ਇਹ ਦਾਅਵੇ, ਇਹ ਉਹਨੇ ਗੱਲਾਂ ਜਿਹੜੀਆਂ ਸੀ ਇੱਥੇ ਪਲੀ ਲਈ। ਉਹਨੇ ਕਿਹਾ ਜੀ ਕਿ ਮੇਰੇ ਧਰਮ ਜਿਹੜਾ ਉਹ ਯੂਨੀਵਰਸਲ ਡੈਕਲੇਰੇਸ਼ਨ ਦੇ ਮੁਤਾਬਕ ਹਰ ਕਿਸੇ ਬੰਦੇ ਦਾ ਆਪਣਾ ਯਾਨੀ ਕਿ ਪਰਸਨਲ ਮੈਟਰ ਹੈਗਾ। ਮੈਂ ਉਦੋਂ ਫੈਸਲਾ ਕੀਤਾ, ਮੈਂ ਸਿੱਖੀ ਚੋਂ ਜਿਹੜਾ ਸੀ ਕਨਵਰਟ ਹੋ ਕੇ ਤੇ ਇਸਲਾਮ ਚ ਆਈ ਹਾਂ, ਮੁਸਲਮਾਨ ਹੋਈ ਹਾਂ। ਮੈਂ ਵਾਪਸ ਗਈ ਤੇ ਮੈਨੂੰ ਵਾਪਸ ਉਹਨਾਂ ਨੇ ਉੱਥੇ ਜਬਰ ਕਰਕੇ, ਮਾਰ ਕੁੱਟ ਕੇ ਜਾਂ ਮਜਬੂਰ ਕਰਕੇ, ਡਰਾ ਧਮਕਾ ਕੇ ਮੈਨੂੰ ਜਿਹੜਾ ਆਪਣਾ ਉਹਨਾਂ ਨੇ ਵਾਪਸ ਜਿਹੜਾ ਸਿੱਖੀ ਚ ਕਨਵਰਟ ਕਰ ਦੇਣਾ। ਮੈਂ ਇਹ ਧਾਰਮਿਕ ਗੱਲਾਂ ਨਹੀਂ ਕਰਦਾ, ਤੁਹਾਨੂੰ ਪਤਾ ਮੇਰਾ ਟੌਪਿਕ ਨਹੀਂ ਹੁੰਦਾ, ਪਰ ਇਹ ਜਿਹੜੀ ਜਿਹੜਾ ਸਟੇਟਮੈਂਟ ਹੈ ਉਹਦਾ, ਜਿਹੜਾ ਜਿਹੜਾ ਸਾਨੂੰ ਸੂਤਰਾਂ ਨੇ ਦੱਸਿਆ ਕਿ ਉਹਨੇ ਇਹ ਸਟੇਟਮੈਂਟ ਜਮ੍ਹਾਂ ਕਰਵਾਇਆ ਦਿੱਤਾ ਕਿ ਜੀ ਕਿ ਦੋ ਚੀਜ਼ਾਂ ਨੇ, ਇੱਕ ਤੇ ਮੇਰੀ ਜਾਨ ਨੂੰ ਖਤਰਾ ਹੈ। ਜਦੋਂ ਕਿਸੇ ਦੀ ਜਾਨ ਨੂੰ ਖਤਰਾ ਹੋਵੇ, ਉਹਦੇ ਵਿੱਚ ਵੀ ਜਿਹੜਾ ਆਪਣਾ ਯੂਐਨ ਦੇ ਰੂਲ ਆ ਜਾਂਦੇ ਨੇ ਕਿ ਤੁਸੀਂ ਇਹਨੂੰ ਕਿਸੇ ਹੋਰ ਥਰਡ ਮੁਲਕ 'ਚ ਭੇਜ ਦਿਓ ਤੇ ਤੁਸੀਂ ਮੈਨੂੰ ਥਰਡ, ਉਹਨੇ ਕਿਹਾ ਜਾਂ ਮੈਨੂੰ ਤੁਸੀਂ ਕਿਸੇ ਤੀਜੇ ਮੁਲਕ 'ਚ ਭੇਜ ਦਿਓ, ਮੈਨੂੰ ਕਿਸੇ ਤੀਜੇ ਮੁਲਕ ਤੁਸੀਂ ਜਾ ਕੇ ਅਜ਼ਾਈਲਮ ਲੈ ਦਿਓ, ਕਿਸੇ ਯੂਰਪੀਅਨ ਮੁਲਕ ਵਿੱਚ, ਕਿਤੇ ਅਮਰੀਕੀ ਵਾਲੇ ਪਾਸੇ, ਕਿਤੇ Canada ਵਾਲੇ ਪਾਸੇ ਭੇਜ ਦਿਓ, ਮੈਂ ਨਹੀਂ ਹਿੰਦੁਸਤਾਨ ਜਾਣਾ, ਉੱਥੇ ਮੇਰੀ ਜਾਨ ਨੂੰ ਖਤਰਾ ਹੈ। ਇੱਕ ਤੇ ਐਪ ਲੈ ਲਈ, ਇਹਨੂੰ ਤਾਂ ਇਹਨੂੰ ਤੇ ਆਪਣਾ ਇਹਨੂੰ ਤੇ ਸਰਕਾਰ ਨੇ ਥੋੜਾ ਜਿਹਾ ਨਹੀਂ ਮਾਰਿਆ। ਇਹਨੇ ਕਿਹਾ ਜੀ ਕਿ ਤੁਸੀਂ ਜਾਓ, ਉੱਥੇ ਜਾ ਕੇ ਉਹਨਾਂ ਦੀ ਵਿਵਸਥਾ, ਪ੍ਰਸ਼ਾਸਨ, ਕਾਨੂੰਨ ਜਿਹੜਾ ਦੇਖੇਗਾ, ਤੁਹਾਨੂੰ ਜੇਲ੍ਹ 'ਚ ਰੱਖ ਲਏਗਾ, ਤੁਹਾਨੂੰ ਸਜ਼ਾ ਦੇਗਾ, ਤੁਹਾਨੂੰ ਪ੍ਰੋਟੈਕਸ਼ਨ ਜਿਹੜਾ ਉਹ ਸਟੇਟ ਦਾ ਹੱਕ ਹੈ, ਪ੍ਰੋਟੈਕਸ਼ਨ ਤੁਹਾਨੂੰ ਦੇਵੇ। ਪਰ ਜਦੋਂ ਉਹਨੇ ਕਿਹਾ ਜੀ ਕਿ ਜਦੋਂ ਮੈਨੂੰ ਉੱਥੇ ਜਾ ਕੇ ਦਬਾਅ ਪਾ ਕੇ ਦੁਬਾਰਾ ਮੈਨੂੰ ਕਨਵਰਟ ਕਰਨਗੇ ਸਿੱਖੀ ਵਿੱਚ, ਇਹ ਮਾਮਲਾ ਹੋਣਗੇ, ਇਹ ਦੋ ਚੀਜ਼ਾਂ ਲੈ ਕੇ ਜਿਹੜਾ ਸੀ ਆਪਣਾ ਨਾਸਰ ਹੁਸੈਨ ਤੇ ਉਹਦਾ ਵਕੀਲ ਚੱਲਦੇ ਰਹੇ, ਉਹਦੇ ਵਕੀਲ ਚੱਲਦੇ ਰਹੇ। ਇੱਥੇ ਜਾ ਕੇ ਉਹਨਾਂ ਨੇ ਫਿਰ ਜਿਹੜਾ ਸੀ ਆਪਣਾ ਕੋਰਟ ਦੇ ਵਿੱਚੋਂ ਉਹਨਾਂ ਨੇ ਕਿਹਾ ਜੀ ਕਿ ਤੁਸੀਂ ਕਮ ਸੇ ਕਮ ਜਿਹੜੀ ਤੁਹਾਨੂੰ ਪਹਿਲੇ ਗੱਲ ਦੱਸੀ ਹੈ ਕਿ ਤੁਸੀਂ ਜੀ ਇਹ ਕੋਰਟ ਨੇ ਉਹਨਾਂ ਨੂੰ ਕਿਹਾ ਜੀ ਤੁਸੀਂ ਆਪਣਾ ਜਿਹੜੀ ਇਹਦੇ ਡਾਕੂਮੈਂਟੇਸ਼ਨ ਹੈ ਸਿਟੀਜ਼ਨਸ਼ਿਪ ਦੀ, ਪਾਕਿਸਤਾਨ ਦੀ, ਸਪਾਊਸ ਵਾਲੇ ਮਾਮਲਾ ਦੀ, ਉਹ ਤੁਸੀਂ ਆਪਣਾ ਜਿਹੜਾ ਸੀ ਆਪਣਾ ਕੇਂਦਰ ਕੋਲੋਂ ਜਾ ਕੇ, ਫੈਡਰਲ ਇੰਟੀਰੀਅਰ ਮਿਨਿਸਟਰੀ ਦੇ ਕੋਲੋਂ ਤੁਸੀਂ ਜਾ ਕੇ ਆਪ ਉਹਦੇ ਚ ਤੁਸੀਂ ਅਪਲਾਈ ਕਰੋ। ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਇੰਟਰਮ ਪੀਰੀਅਡ ਵਾਸਤੇ ਤੁਹਾਨੂੰ ਸਪੁਰਦਾਰੀ ਦੇ ਉੱਤੇ Sarabjit Kaur ਜਿਹੜੀ ਤੁਸੀਂ ਉਹ ਲਿਜਾ ਸਕਦੇ ਹੋ। ਇਹ ਗੱਲ ਹੋਈ। ਬਾਕੀ ਅੱਜ ਦੀ ਘੜੀ ਦੇ ਵਿੱਚ ਕੋਈ ਕਾਗਜ਼ ਪੱਤਰ ਪਾਕਿਸਤਾਨ 'ਚ ਰਹਿਣ ਦਾ ਜਾਂ ਉਹਦਾ ਸ਼ਹਿਰੀਅਤ ਦਾ ਨਹੀਂ ਬਣਿਆ। ਸਾਡੇ ਜਿਹੜੇ ਸੂਤਰ ਜਾਣਕਾਰੀ ਜਿਹੜੇ ਮੈਨੂੰ ਦੇ ਰਹੇ ਨੇ, ਉਹਨਾਂ ਦੇ ਮੁਤਾਬਕ ਇਹ ਕੋਈ ਵੀ ਉਹਦਾ ਇੱਥੇ ਪਰਮਾਨੈਂਟ ਸਟੇ ਦਾ ਕੋਈ ਐਸਾ ਆਰਡਰ ਪਾਕਿਸਤਾਨ ਦੇ ਕਾਨੂੰਨ ਵਿੱਚ ਹਜੇ ਦਰਜ ਨਹੀਂ ਹੋਇਆ। ਇਹ ਇਹ ਗੱਲ ਜਿਹੜੀ ਆਪਣਾ ਹੁਣ ਤੱਕ ਦੀ ਘੜੀ 'ਚ ਪ੍ਰੋਸੈਸ ਪਿੱਛੇ ਚੱਲ ਰਿਹਾ ਹੋਏ, ਹੋ ਜਾਏ, ਸ਼ਹਿਰੀਅਤ ਹੋ ਜਾਏ, ਇਹ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਹਕੂਮਤ ਨੇ, ਸਰਕਾਰ ਨੇ ਲਾਹੌਰ ਹਾਈ ਕੋਰਟ ਵਿੱਚ ਵੀ ਜਵਾਬ ਦੇਣਾ, ਉਹ ਜਵਾਬ ਕੀ ਆਏਗਾ ਉਹ ਵੀ ਦੇਖਣਾ। ਹੁਣ ਦੂਜੀ ਗੱਲ ਹੈਗੀ ਹੈ ਕਿ ਮੈਂ ਤੁਹਾਨੂੰ ਕੱਲ੍ਹ ਆਪਣਾ ਸਰਦਾਰ ਜਿਹੜਾ ਰਮੇਸ਼ ਸਿੰਘ ਅਰੋੜੇ ਦੀ ਗੱਲ ਕੀਤੀ ਸੀ, ਉਹਨਾਂ ਦੀ ਚੁੱਪੀ ਅਜੇ ਤੱਕ ਬਰਕਰਾਰ ਹੈ, ਉਹਨਾਂ ਦੀ ਚੁੱਪੀ ਬਰਕਰਾਰ ਹੈ। ਬਲਕਿ ਉਹਨਾਂ ਦੇ ਜਿਹੜੇ ਜਿਹੜੇ ਅਕਾਲ ਤਖਤ ਸਾਹਿਬ ਦੇ ਗਿਆਨੀ ਸਾਹਿਬ ਨੇ, ਹਰਪ੍ਰੀਤ ਸਾਹਿਬ ਜਿਹੜੇ ਨੇ, ਉਹਨਾਂ ਨੇ ਵੀ ਉਹਨਾਂ ਨੂੰ ਉੱਥੇ ਪ੍ਰੈਸ ਆਪਣਾ ਚੜ੍ਹਦੇ 'ਚ ਗੱਲ ਕੀਤੀ ਹੈ। ਉਹਨਾਂ ਨੇ ਵੀ ਇੱਕ ਗੱਲ ਦੱਸੀ ਹੈ ਸਰਦਾਰ ਰਮੇਸ਼ ਸਿੰਘ ਅਰੋੜਾ ਬਾਰੇ। ਇਹ ਤੁਸੀਂ ਜ਼ਰਾ ਉਹ ਸੁਣੋ ਉਹਨਾਂ ਦੀ ਗੱਲ।
ਜਿਹੜੇ ਪ੍ਰਧਾਨ ਆ ਪਾਕਿਸਤਾਨ Sikh ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਦਾਰ ਰਮੇਸ਼ ਸਿੰਘ ਅਰੋੜਾ, ਮੇਰੀ ਉਹਨਾਂ ਨਾਲ ਗੱਲ ਹੋਈ। ਉਹ ਕਹਿੰਦੇ ਜਿਵੇਂ ਬੀਬੀ ਮਿਲੂਗੀ ਤੇ ਅਸੀਂ ਸਰਕਾਰ ਨਾਲ ਗੱਲ ਕੀਤੀ, ਉਹਨੂੰ ਭਾਰਤ ਵਾਪਸ ਭੇਜਿਆ ਜਾਊਗਾ ਔਰ ਪਾਕਿਸਤਾਨ ਸਰਕਾਰ ਨੂੰ ਵਾਪਸ ਭੇਜਣਾ ਚਾਹੀਦਾ ਤਾਂ ਕਿ ਆਉਣ ਵਾਲੇ ਜਥਿਆਂ ਤੇ ਕੋਈ ਪ੍ਰਭਾਵ ਨਾ ਪਵੇ।
ਹੁਣ ਅਰੋੜਾ ਸਾਹਿਬ ਨੇ ਅਕਾਲ ਤਖਤ ਦੇ ਜਥੇਦਾਰ ਦੇ ਨਾਲ ਇਹ ਵਾਅਦਾ ਕੀਤਾ ਹੋਇਆ ਜਾਂ ਉਹਨਾਂ ਨੂੰ ਯਕੀਨ ਦਿਵਾਇਆ ਹੋਇਆ ਕਿ ਜਿਉਂ ਹੀ ਬੰਦੀ ਲੱਭੇਗੀ ਤੁਹਾਡੇ ਅਸੀਂ ਭੇਜ ਦਿਆਂਗੇ। ਹੁਣ ਅਸੀਂ ਵੀ ਅਰੋੜਾ ਸਾਹਿਬ ਨੂੰ ਕਹਿੰਦੇ ਆ ਕਿ ਇਹ ਲੱਭ ਗਈ ਏ, ਸਾਹਮਣੇ ਫਿਰ ਬੈਠੀ ਏ, ਆਪਣੇ ਘਰ ਆਜ਼ਾਦ ਏ, ਤੇ ਤੁਸੀਂ ਜਿਹੜਾ ਅਕਾਲ ਤਖਤ ਸਾਹਿਬ ਦੇ ਨਾਲ ਜਿਹੜਾ ਜਿਹੜਾ ਵਚਨ ਕੀਤਾ, ਵਾਅਦਾ ਕੀਤਾ ਸੀ, ਤੁਸੀਂ ਉੱਤੇ ਕੋਈ ਗੌਰ ਕਰੋ, ਦੇਖੋ ਉਹਦਾ ਕੀ ਕਰਨਾ। ਇਹ ਤੁਹਾਡਾ ਪੈਗਾਮ ਹੈ, ਕਿਉਂਕਿ ਸਾਡੇ ਤੇ ਫਰਜ਼ ਹੈਗਾ ਉਹਦੇ ਪੱਤਰਕਾਰ ਦੇ ਤੌਰ ਦੇ ਉੱਤੇ ਕਿ ਅਸੀਂ ਤੁਹਾਡਾ ਜਿਹੜਾ ਸੁਨੇਹਾ ਉਹ ਇੱਧਰ ਵੀ ਪਹੁੰਚਾਈਏ। ਉਧਰੋਂ ਸੁਨੇਹਾ ਮੈਨੂੰ ਆਇਆ ਸੀ, ਆਪਾਂ ਸੁਨੇਹਾ ਜਿਹੜਾ ਆਪਾਂ ਇੱਧਰ ਜਿਹੜਾ ਰਮੇਸ਼ ਸਿੰਘ ਅਰੋੜਾ, ਜਿਹੜਾ ਪਾਕਿਸਤਾਨ Sikh ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਪਾਕਿਸਤਾਨ ਦੇ ਵਿੱਚ ਮਾਈਨੋਰਿਟੀਜ਼ ਦੇ ਜਿਹੜੇ ਮਿਨਿਸਟਰ ਨੇ, ਕੈਬਨਿਟ ਮਿਨਿਸਟਰ ਨੇ ਇੱਥੇ Punjab ਦੇ ਵਿੱਚ, ਉਹਨਾਂ ਨੂੰ ਆਪਾਂ ਇਹ ਸੁਨੇਹਾ ਜਿਹੜਾ ਸੀ ਉਹ ਅੱਗੇ ਦੇ ਦਿੱਤਾ, ਉਹ ਹੁਣ ਅੱਗੇ ਉਹ ਅਮਲ ਕਰਨਗੇ। ਅਖੀਰ ਤੇ ਆ ਗਏ ਆ ਤੇ ਹੁਣ ਕਿਆ ਕਿਆ ਸਾਰਾ ਕੁਝ ਸੱਚ ਸਚਾ ਕੇ ਤੇ Sarabjit Kaur ਦਾ ਪਰਿਵਾਰ ਜਿਹੜਾ ਉਹ ਚੁੱਪ ਕਰਕੇ ਬੈਠ ਗਿਆ? ਇਹਦੇ ਵਾਲੇ ਨੇ ਵੀ ਜਾਣਕਾਰੀਆਂ, ਉਹ ਜਾਣਕਾਰੀ ਇਹ ਵੇ ਕਿ ਨਹੀਂ, ਉਹ ਮਜ਼ੀਦ ਇੱਕ ਹੋਰ ਸੰਘਰਸ਼ ਲੜਨ ਦਾ ਉਹਦੇ ਪਰਿਵਾਰ ਨੇ ਫੈਸਲਾ ਕੀਤਾ। ਸਾਡੇ ਕੋਲ ਜਿਹੜੀ ਜਾਣਕਾਰੀਆਂ ਪਹੁੰਚੀਆਂ ਤੇ ਉਹ ਉਹਦਾ ਫੈਸਲਾ ਜਿਹੜਾ ਅਗਲੇ ਦੋ ਤਿੰਨ ਦਿਨ 'ਚ ਹੋਏਗਾ। ਉਹ ਸੰਘਰਸ਼ ਜਿਹੜਾ ਉਹ ਕਿਸ ਫਰੰਟ ਦੇ ਉੱਤੇ ਹੋਏਗਾ, ਇਹ ਤੁਹਾਨੂੰ ਅਸੀਂ ਜਿਹੜਾ ਆਉਣ ਵਾਲੇ ਦਿਨਾਂ ਵਿੱਚ ਮੋਸਟ ਪ੍ਰੋਬੇਬਲੀ ਮੰਡੇ ਵਾਲੇ ਦਿਨ ਤੱਕ ਤੁਹਾਨੂੰ ਅਸੀਂ ਜਿਹੜਾ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਉਹ ਕੀ ਹੈ। ਔਰ ਉਹ ਬੜਾ ਕਹਿ ਲਓ ਕਿ ਇੱਕ ਮਾਸਟਰ ਸਟ੍ਰੋਕ ਹੋ ਸਕਦਾ ਹੈ ਕਰਨੈਲ ਸਿੰਘ ਦਾ, ਔਰ ਬੜਾ ਹੀ ਇੱਕ ਕਿਆ ਕਹਿੰਦੇ ਉਹਨੂੰ ਇੱਕ ਟਰੰਪ ਕਾਰਡ ਵੀ ਹੋ ਸਕਦਾ। ਉਹ ਕਾਫੀ ਸਾਰਾ ਜਿਹੜਾ ਕੰਪਲਿਕੇਸ਼ਨ ਜਿਹੜੇ ਨੇ ਉਹ Sarabjit Kaur ਦੇ ਇੱਥੇ ਰਹਿਣ ਵਾਸਤੇ, ਉਹਦੀ ਜ਼ਿੰਦਗੀ ਵਾਸਤੇ ਜਿਹੜਾ ਉਹ ਪੈਦਾ ਹੋ ਗਿਆ। ਉੱਥੇ ਗੱਲਬਾਤ ਅਸੀਂ ਜਿਹੜਾ ਆਪਣਾ ਉਹ ਮੰਡੇ ਵਾਲੇ ਦਿਨ ਜਿਹੜਾ ਉਹ ਕਰਾਂਗੇ। ਫਿਰ ਗੱਲ, ਆਪਣੀ ਸਾਂਝ ਜਿਹੜੀ ਹੈ ਉਹ ਨਹੀਂ ਟੁੱਟਣੀ ਚਾਹੀਦੀ। ਕਿਸੇ ਇੱਕ ਭੈੜੇ ਬੰਦੇ ਨੂੰ ਲੈ ਕੇ ਆਪਣੀ ਸਾਂਝ ਨਹੀਂ ਟੁੱਟਣੀ ਚਾਹੀਦੀ। ਆਪਣੀ ਸਾਂਝ ਹੈ ਵੇ। ਮੇਰੀਆਂ ਧੀਆਂ ਭੈਣਾਂ, ਮੇਰੀਆਂ ਮਾਵਾਂ ਭੈਣਾਂ ਜਿਹੜੀਆਂ ਸੁਣਦੀਆਂ ਪਈਆਂ ਮੈਨੂੰ, ਮੈਨੂੰ ਦੇਖਦੀਆਂ ਪਈਆਂ, ਉਹਨਾਂ ਨੂੰ ਮੇਰੀ ਅਰਦਾਸ ਬੇਨਤੀ ਹੈ ਕਿ ਤੁਸੀਂ ਪਰੇਸ਼ਾਨ ਨਹੀਂ ਹੋਣਾ ਤੇ ਨਾ ਇਸ ਤਰ੍ਹਾਂ ਦੇ ਲੋਕਾਂ ਦੀ ਯਾਨੀ ਕਿ ਕੰਮਾਂ ਕਾਰਾਂ ਦੀ ਜਾਂ ਕਾਰਿਆਂ ਦੀ ਵਜ੍ਹਾ ਦੇ ਨਾਲ ਸਾਡੇ ਰਾਹ ਖੋਟੇ ਨਹੀਂ ਹੋ ਸਕਦੇ। ਇਹ ਮੈਨੂੰ ਯਕੀਨ ਹੈ ਤੇ ਮੈਨੂੰ ਯਕੀਨ ਹੈ ਕਿ ਸਾਡੇ ਰਾਹ ਖੋਟੇ ਨਹੀਂ ਹੋਣਗੇ। ਅਸੀਂ ਮਿਲਦੇ ਜੁਲਦੇ ਰਵਾਂਗੇ, ਅਸੀਂ ਆਉਂਦੇ ਜਾਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਤੇ ਧੰਨਵਾਦ, ਨਹੀਂ ਕੀਤਾ ਤੇ ਕਰ ਲਓ ਜ਼ਾਲਮੋ। ਚੜ੍ਹਦੀ ਕਲਾ।